Hello Jasman, Jasman, good morning. Good morning.
Good morning.
ਤੈਨੂੰ ਠੰਡ ਨਹੀਂ ਲੱਗਣ ਦੀ? ਠੰਡ ਨਹੀਂ, ਠੰਡ ਲੱਗਦੀ ਪੁੱਤ। ਕੱਪੜੇ ਪਾ ਲਾ ਕੱਪੜੇ। ਨਹੀਂ, ਛਿੱਤਰ ਪੈ ਜਾਣਾ ਤੇਰੇ ਸਵੇਰੇ ਸਵੇਰੇ ਹੀ। ਸਵੇਰੇ ਸਵੇਰੇ ਛਿੱਤਰ। ਸਵੇਰੇ ਸਵੇਰੇ ਛਿੱਤਰ।
ऐसी गंदी बात नहीं करनी।
ਓਏ, ਹੋ ਗਿਆ ਕੰਮ, ਹੋ ਗਿਆ ਕੰਮ ਖਰਾਬ। ਓ, ਇੱਧਰ ਆ ਜਾਓ, ਆ ਜਾਓ। ਹੋ ਗਿਆ ਕੰਮ ਖਰਾਬ, ਹੋ ਗਿਆ ਕੰਮ ਖਰਾਬ। ਚਲੋ ਨਹੀਂ, ਨਹੀਂ, ਇਹ ਗੱਲ ਤਾਂ ਸੁਣੋ, ਮੈਨੂੰ ਤੇ ਆਉਣ ਦਿਓ। ਚਲੋ, ਚਲੋ, ਆ ਜਾਓ।
ਸਵੇਰੇ ਨਹੀਂ ਆ, ਉਹ ਪੋਟੀ ਕਰੇਗੀ ਫਿਰ।
ਚੱਲ ਨਹੀਂ, ਚੱਲ, ਸੌਰੀ, ਚਲੋ, ਸੌਰੀ। ਚੱਲ, ਸੌਰੀ।
ਮੈਂ ਚਲਾਂ।
ਚਲੋ, ਸੌਰੀ।
ਆ ਜਾਓ। ਹਾਂ, ਸਵੇਰੇ ਸਵੇਰੇ ਗੰਦੀ ਬਾਤ करते हैं ना।
ਹੋ ਗਿਆ ਇਹ ਕੰਮ ਖਰਾਬ। ਹਾਂ ਜੀ, ਗੁੱਡ ਮਾਰਨਿੰਗ ਆ ਹੋ ਗਿਆ।
ਮੈਨੂੰ ਰੱਜ ਹੀ ਨਹੀਂ ਕਿਤੇ ਹੁੰਦਾ, ਮੈਨੂੰ ਰੱਜ ਨਹੀਂ ਹੁੰਦਾ, ਮੈਨੂੰ ਰੱਜ ਨਹੀਂ ਹੁੰਦਾ। ਮੈਨੂੰ ਲਾਡੀਆਂ ਕਰ ਕਰ ਕੇ ਨਾ, ਤੇ ਮੈਨੂੰ ਰੱਜ ਨਹੀਂ ਹੁੰਦਾ। ਥੱਪੜ ਕੁੱਟ ਕੇ, ਆ ਮੇਰੀ ਗੱਡੀ, ਮੇਰੇ ਗੱਡੂ, ਇਹ ਲੱਡੂ, ਇਹ ਮੇਰਾ ਲੱਡੂ ਸੀ, ਐਡਾ ਪੇੜਾ ਸੀ ਮੇਰਾ, ਐਡਾ ਪੇੜਾ ਲੱਡੂ।
ਐਦਾਂ ਦੀਆਂ ਨੂੰਹਾਂ ਲੱਭਣੀਆਂ ਕਿਤੇ? ਮੇਰਾ ਨਹੀਂ ਇਹ ਸੂਟ, ਇਹ ਬੇਬੇ ਦਾ ਸੂਟ ਹੈ।
ਇਹ ਕਿੱਥੋਂ ਲਿਆ?
ਐਦਾਂ ਦੀ ਨੂੰਹ ਲੱਭੇਗੀ ਪਹਿਲਾਂ ਦੱਸ ਪਹਿਲਾਂ।
ਕਿੱਥੋਂ ਲਿਆ?
ਕਿੱਥੋਂ ਲਿਆਉਣਾ?
ਮੈਂ ਕਹਿੰਦੀ ਲੱਭਦੀ ਐ।
ਨਾ, ਗਾਲਾਂ ਕੱਢਦੀ, ਸਾਹ ਨਹੀਂ ਦੀ ਤੇ।
ਉਹ ਫਿਰ ਉਹ ਹੁਣ ਆਪੇ ਕਹਿੰਦੇ ਕੱਢਦਾ ਮੈਂ ਕਰਾਂ।
ਆਹ ਸੂਟ ਇਹਦਾ
ਨਹੀਂ, ਮੈਂ ਹੁਣ
ਲੈ ਵੇ ਲੈ, ਬੀਬੀ ਦਾ ਸੂਟ ਨਵਾਂ।
ਕਿੱਥੋਂ ਲਿਆਈ ਤੂੰ ਇਹ?
ਕਿੱਥੋਂ ਲਿਆਈ ਆ? ਇਹ ਗੱਲ ਦਾ ਕੀ ਮਤਲਬ ਆ, ਕਿੱਥੋਂ ਲਿਆਈ ਆ? ਕਿੱਥੋਂ ਲਿਆਂਦਾ, ਸਵਾਇਆ ਤੇ ਹੁਣ ਗਲ ਪਾਉਂਗੀ।
ਸ਼ਾਬਾਸ਼ ਇਹੋ ਜਿਹੀ ਨੂੰਹ ਦਾ। ਨਹੀਂ,
ਆਪੇ ਹੱਥ ਫੜ ਲਿਆ।
ਆਪੇ ਤੂੰ ਕਹਿੰਦੀ ਆ, ਮੈਂ ਤਾਂ ਕਦੀ ਨਹੀਂ ਮਾੜੀ ਕਹੀ ਨਹੀਂ, ਤੈਨੂੰ ਕਦੀ ਕਹੀ ਆ?
ਹੁਣ ਨਹੀਂ ਮਾੜੀ ਕਹਿਣੀ, ਹੁਣ ਸੂਟ ਨਵਾਂ।
ਲੈ, ਸੂਟ ਮੇਰੇ ਕੋਲ।
ਅੱਜ ਮੇਰਾ ਹੱਥ ਕਦੀ ਫੜਿਆ ਆਪਣੇ ਆਪ?
ਨਾ, ਅੱਜ ਫੜ।
ਅੱਜ ਫੜਿਆ।
ਟਰੰਕ ਨੂੰ ਸਾਹ ਨਹੀਂ ਹੁੰਦੇ, ਸੂਟ ਤਾਂ
ਜਿੰਨਾ ਮਰਜ਼ੀ ਸਾਹ ਦਾ ਕਹਿਣਾ ਤੇ ਹੈ ਨਾ ਮੇਰੇ ਪੁਰਾਣੇ, ਨਿੱਤ ਨਵਾਂ ਸੂਟ ਆਊਗਾ ਬੇਬੇ ਤੇਰੇ ਲਈ।
ਹਾਂ।
ਹਾਂ, ਆਹ ਪਾਓ, ਨਾਲਾ ਪਾਓ ਬੈਠੇ ਕੋਈ ਨੀ, ਨਵਾ ਵੀ ਲੈਣਾ।
ਬੈਠੇ।
ਆਹ ਨਾਲਾ ਕੱਢ ਕੇ ਪਾ ਲਿਓ।
ਜੀ ਟੈਨਸ਼ਨ ਹੋ ਕੇ ਸਫਾਈਆਂ ਸਫਾਈਆਂ ਚੱਲ ਰਹੀਆਂ। ਮਨਪ੍ਰੀਤ ਵੀ ਇੱਥੇ ਹੀ ਅੱਜ ਅੰਦਰ ਸਫਾਈਆਂ ਲੱਗੇ ਤੇ ਅੰਦਰ ਡੋਲਤਾ ਤੇਜ਼ਾਬ ਤੇ ਤੇਜ਼ਾਬ ਨੇ ਧੂੰਆਂ ਹੀ ਧੂੰਆਂ ਕਰਤਾ ਅੰਦਰ ਤੇ ਹੁਣ ਲੱਗੀ ਆ ਵਿਚਾਰੀ।
ਕਿੱਥੇ ਅੱਜ?
ਉਹ ਪਤਾ ਨਹੀਂ ਗੱਡੀ ਲੈ ਕੇ ਮੇਰੇ ਵਾਲੀ ਕਿੱਧਰ ਗਿਆ, ਸ਼ਹਿਰ ਗਿਆ ਆ। ਹਾਂ। ਅੱਜ ਬਹਿ ਗਈ ਤਿਆਰ ਸ਼ਿਆਰ ਹੋ ਕੇ, ਸੂਟ ਨਵਾਂ। ਓਹੋ।
ਨੂੰਹ ਨੇ ਸੂਟ ਦੇਖ ਲੈ ਸਵਾਇਆ।
ਕਿਆ ਬਾਤ ਆ।
ਪਤਾ ਵੀ ਨਹੀਂ।
ਕਿਆ ਬਾਤ ਹੈ, ਕਿਆ ਚਾਅ ਹੀ ਬੜਾ ਹੈ ਬੀਬੀ।
ਲੈ ਕੇ ਸਮਾਨ।
ਦੂਜੀ interview ਹੋ ਰਹੀ ਮੇਰੀ ਬੀਬੀ ਦੀ, ਤੇ ਮੈਡਮ ਆ ਰਹੇ ਆ ਤੇ ਉਹਨਾਂ ਦੀ ਉਡੀਕ ਦੇ ਵਿੱਚ ਜਰਾਬਾਂ।
ਐਵੇਂ ਤੁਸੀਂ ਨਾਲ ਪੰਗਾ ਪਾਏ ਆ।
ਹਾਂਜੀ ਮਹਾਰਾਜ, ਤੁਹਾਨੂੰ ਤੇ ਲੋਕੀ ਵੇਖਦੇ, ਤੁਹਾਨੂੰ ਤੇ ਲੋਕੀ ਮਿਲਣ ਆਉਂਦੇ, ਸਾਨੂੰ ਕੌਣ ਆਉਂਦਾ ਆ?
ਹੁਣ ਬੋਲਣ ਜੋਗੇ ਹੈ ਨਹੀਂ ਗੇ।
ਲੈ ਤੂੰ ਦੇਖੇ ਕੜਿੱਲ ਕੱਢ ਦੇਣੇ ਆ, ਹੈਂ? ਚਲੋ ਕੋਈ ਨਹੀਂ, ਕਰਦੇ ਆਂ ਗੱਲਬਾਤ, ਅਜੇ ਥੋੜਾ ਜਿਹਾ ਹੋ ਲੈਣ ਦੋ, ਰਿਕਵਰੀ ਚ ਆ ਲੈਣ ਦੋ ਸਰੀਰ।
ਹਾਂ।
ਜਸਮਨ ਨੇ ਲਾਤੀਆਂ ਰੌਣਕਾਂ। ਲਓ ਜੀ। ਕਿਆ ਬੀਬੀ, ਕਿੱਦਾਂ ਦਾ ਮਾਹੌਲ ਲੱਗ ਰਿਹਾ ਫੇਰ ਜਸਮਨ ਨਾਲ ਤੈਨੂੰ?
ਵਧੀਆ, ਮੈਨੂੰ ਬੜਾ, ਮੇਰੇ ਲਾਡੋ।
ਅੰਮ੍ਰਿਤ ਬਾਜੀ।
ਹਾਂਜੀ।
ਪਾਪਾ ਜੀ।
ਮੇਰਾ ਨਾਂ ਕੀ ਹੈ?
ਕੈਲਾਸ਼ ਕੌਰ।
ایہہ بابا ساریاں دا۔
ہاں جی۔
بابا۔
ہیں؟ کیہدا؟
گردیپ سنگھ۔
بی بی دا چھوٹا نام کی آ؟
گردیپ۔
نہیں، ਬੀਬੀ ਦਾ ਛੋਟਾ ਨਾਂ ਕੀ ਆ?
ਕੈਲਾਸ਼ ਕੌਰ।
ਨਹੀਂ, ਜਿਹੜਾ ਕੱਲਾ ਕੱਲਾ ਕੀ ਕਹਿੰਦੇ?
ਕੈਲਾਸ਼। ਅੰਮ੍ਰਿਤ।
ਫੇਰ ਅੰਮ੍ਰਿਤ।
ਪਾਪਾ ਜੀ।
ਹਾਂਜੀ।
ਆ ਕਿਹੜਾ ਦਾ ਉੜ ਗਿਆ?
ਇਹ ਪੁੱਤੂ, ਇਹ ਉੜੇਗਾ ਪਹਿਲੇ।
ਗੋਗੜੀ, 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 ਗੋਗੜੀ।
ਉੱਡ ਗਿਆ।
ਉੱਡ ਗਿਆ। ਬੀਬੀ, ਬੀਬੀ, ਮੇਰੀ ਵਾਈਫ ਆਈ ਆ, ਦੇਖ ਕਿੰਨਾ ਹਨਾ ਸੋਹਣਾ ਲੱਗ ਰਿਹਾ ਜੀ। ਮੈਂ ਮੇਰੀ ਵਾਈਫ ਆਈ, ਕਿੰਨਾ ਸੋਹਣਾ ਲੱਗ ਰਿਹਾ ਆ।
ਹੋਰ, ਹੋਰ।
ਹੈਂ, ਦੇਖਿਆ ਕਿਤੇ ਆ ਕੇ ਰਾਜੀ ਨਹੀਂ, ਮੈਂ ਤੈਨੂੰ ਕਿਹਾ ਆਇਆ ਕਰ ਪਿੰਡ ਆਪਣਾ।
ਹਾਂ, ਦੇਖਾ ਕਿੱਦਾਂ ਹੁਣ کنی رونق لگی آ۔
ਕਹਿ ਇਹਨੂੰ।
ਹੋਰ ਇਹਨੂੰ ਮੂੰਹ ਨਾਲ ਕਹਿਣਾ ਕਿ ਨਹੀਂ, 7-8 ਸਾਲ ਹੋ ਗਏ ਤੇਰਾ ਢਿੱਡ ਤੇ ਭਰਿਆ।
ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ।
ਆ ਬੀਬੀ, ਆ ਲੈ ਤੈਨੂੰ ਜਵਾਬ ਦਿੱਤਾ।
ਮੇਰਾ ਨਹੀਂ ਭਰਦਾ, ਮੈਂ ਕੀ ਕਰਦੀ ਆ?
ਆ ਜਵਾਬ ਦਿੱਤਾ।
ਇੱਥੇ ਆ ਚੱਲ ਚੱਲ ਸੁਣ।
ਹਾਂ, ਦੇਖ ਲੈ ਬੀਬੀ।
ਉਹਦੇ ਜੀ ਨੀ ਲੱਗਦਾ।
ਨਹੀਂ, ਆਹੋ, صحیح گل اے۔ ਚੱਲ ہن ਮੇਰੀ
ਤੇ ਤੂੰ ਦੱਸ ਰਹਿੰਦਾ ਨਾ।
ਆ ਲੈ।
اج کل منڈے سارے کڑیاں منڈے۔
ਆ ਦੇਖ لا، آ مینوں ایداں ਬੀਬੀ ਗੱਲਾਂ ਕਰਦੀ ਐ ਮਨਪ੍ਰੀਤ।
ਹੈ، ਦੇਖ ਲੈ।
ਹੈਂ ਬੀਬੀ, ਮੈਂ ਪਿਆਰ ਨਾਲ ਰੱਖਿਆ।
ਹੁਣ ਇੱਥੇ ਰੱਖਣਾ, ਨਹੀਂ ਜਾਣ ਦੇਣਾ।
ਬੀਬੀ, ਮੈਂ ਨਾ ਨਹੀਂ ਨਾ ਕਰਦਾ। ਹੈਂ ਬੀਬੀ, ਮੈਂ ਮਨ੍ਹਾ ਨਹੀਂ ਕਰਦਾ। ਮੈਂ ਬੀਬੀ ਕੋਈ ਗੱਲ ਨਹੀਂ, ਮੈਂ ਤੇ ਵਿਚਾਰ, ਮੈਂ ਦਿਲ ਹੀ ਬੜਾ ਵੱਡਾ।
ਚਲੋ।
ਕੀ ਕਰੀਏ?
ਕਰਨਾ ਫਿਰ।
ਨਹੀਂ, ਹੁਣ ਰਹੂ ਕਰੂਗੀ।
ਇਹ ਮੰਨੇ ਤਾਂ ਹੀ ਐ।
ਨਹੀਂ, ਨਹੀਂ ਮੰਨ।
ਤੂੰ ਕੀ ਕਰਨਾ? ਤੂੰ ਹੁਣ ਓਦਾਂ ਹੀ ਦੱਸਦਾ, ਇਹ ਮੰਨਦੀ ਨਹੀਂ ਤੇ ਕਹਿਣਾ ਕੀ ਆ? ਹਾਰ ਕੇ, ਹਾਰ ਕੇ ਉਹੀ ਗੱਲ ਐ।
ਨਹੀਂ ਮੰਨਦੀ ਆ, ਆਊ ਕਰੂਗੀ। ਓਏ ਓਦਾਂ ਕਰਦੀ, ਇੰਨੀ ਤੂੰ ਬੀਬੀ ਦੀ ਸੇਵਾ ਕਰਦੀ ਤੇ।
ਨਹੀਂ ਕਰਦੀ।
ਹੈ ਸਕੀ ਇਹ? ਉਹ ਇਹਨੂੰ ਰਜਾਈ ਲਿਆ ਕੇ ਦੇਣੀ ਤੂੰ ਨਵੀਂ, ਹੈ?
ਮਮਾ।
ਉਹ ਕਹਿੰਦੀ ਮੈਂ ਨਹੀਂ ਲਿਆ ਕੇ ਦੇਣੀ ਰਜਾਈ, ਇਹ ਮੇਰੀ ਸਕੀ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਰੌਣਕ ਦੀ ਪੁੱਤ ਗੱਲ ਕਰਦੀ, ਰੌਣਕ ਨਹੀਂ ਲੱਗਦੀ।
ਹੁਣ ਪੁੱਤ ਪੁੱਤ ਨਾ ਕਰ।
ਚੱਲ।
ਪੁੱਤ ਪੁੱਤ ਨਾ ਕਰ।
ਰਜਾਈ ਦੀ ਕੋਈ ਗੱਲ ਨਹੀਂ, ਰਜਾਈ ਨਹੀਂ ਲੱਗਦੇ, ਰਜਾਈ ਨੂੰ ਨਹੀਂ ਮੈਂ ਤੈਨੂੰ।
ਬੀਬੀ ਵੇਖ ਲਾ, ਕਹਿੰਦੀ ਪੁੱਤ ਪੁੱਤ ਨਾ ਕਰ।
ਪੁੱਤ ਪੁੱਤ ਨਾ ਕਰ।
ਬੀਬੀ ਆ ਵੀ ਕਹਿਣ ਲੱਗ ਪਿਆ। ਉਹ ਬੀਬੀ ਨੇ ਦਬਕਾ ਮਾਰਤਾ।
ਉਹ ਹੋਰ ਕੀ ਕਵਾਂ? ਚੱਲ, ਚੱਲ।
ਦੇਖਿਆ ਬੀਬੀ, ਆਪਣੇ ਪੁੱਤ ਨਾਲ ਕਿੱਦਾਂ ਪਿਆਰ ਹੁੰਦਾ ਹਨਾ?
ਕਿਆ ਏਦਾਂ ਹੀ ਆ।
ਹੈਂ?
ਦੇਖ ਲੈ।
ਹੈਂ?
ਬੀਬੀ ਕਹਿੰਦੇ ਵੀ ਡੈਡੀ ਨੇ।
ਹਾਂ, ਕੀ ਹੋਇਆ? ਕੀ ਹੋਇਆ?
ਬੀਬੀ ਨੂੰ, ਉਹਨੂੰ ਮਨਾ, ਮਨਾ ਉਹਨੂੰ।
ਪਿਆਰ ਕਰਨ।
ਨਹੀਂ ਮੇਰੀ ਬੱਟ, ਇਹ ਤਾਂ
ਓ, ਆ ਜਾਓ ਬੀਬੀ ਕੋ, ਆ ਜਾਓ।
ਇਹ ਤਾਂ ਮੇਰੀ ਲਾਡੋ ਹੈ, ਨਿੱਕੀ ਜਿਹੀ ਲਾਡੋ।
ਇੰਨੇ ਰੁੱਸ ਗਿਆ ਸੀ ਜਸਮਨ।
ਮੇਰੀ ਲਾਡੋ ਬੜੀ ਆ। ਮੈਂ ਤੁਹਾਡੇ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਮੇਰੇ ਨਾਲ।
ਹਾਂ, ਸਹੀ ਗੱਲ, ਇਹ ਗੱਲ ਵਾਕਈ ਸਹੀ ਆ।
ਹਾਂ, ਮੇਰੇ ਨਾਲ ਆਉਂਦਾ, ਦੇਖ ਲੈ, ਮੈਨੂੰ ਮਿਲ ਕੇ ਆਉਂਦਾ। ਹੋਰ ਕੋਈ ਨਿਆਣੇ ਦੀ ਪਰਵਾਹ ਨਹੀਂ ਕਰਦੇ।
ਹਾਂ, اج اسیں تھوڑے جیہے ڈھلے تاں پئے وی اج سانوں نا بی بی the اج interview, اج میڈم دی ویٹ ہو رہی آ تے جسم نوں تیار کرن لگے آں، تاں کر کے اج بہتا رولا رپا ممی نے تاں نہیں پایا۔ تے تاں کر کے اج میں کہیا پیار دیاں گلاں کر لینے چار۔ او، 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 او۔ ایداں نہیں کری۔ نہیں ٹٹی۔
نہیں ٹٹی۔
ਆਏ ਹੋਏ।
ਓ ਹੌਲੀ۔
ਮਾਰਨਾ ਮੈਨੂੰ۔
ਹੌਲੀ।
نہیں، نہیں، ہتھ تے ماریا اے۔
ہتھ تے ماریا۔
ਆਏ ਆਏ ਆਏ, ਓ ਹੌਲੀ ਹੌਲੀ, ਤੇਜ਼ ਹੋ ਜਾਂਦਾ।
او بس، او بس، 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 بس۔
ہوندا آ۔ اج بچا رکھیں اج توں اپنا۔ اج ممی اج تھوڑی جیہی ਠੰਡੀ ਆ، نہیں تے پتا لگ جانا سی تینوں اج۔ منپریت دوالے ہون لگی سی تیرے۔
کیوں؟
پر میری منپریت اس گھر چ کسے نے ماڑا نہیں کہنا میرے ہوندیاں۔
میں کیہنوں کہنا؟
میری منپریت میرے ہوندیاں گھر چ ماੜਾ نہیں کہنا۔
نہیں، میں نہیں کسے نوں ماڑا۔
تیری جرأت نہیں ہونی چاہیدی اوہنوں اینی گل کہہ دیویں آؤندی نہیں، ٹھیک آ نا؟
کی کہیا؟
تیری جرأت نہیں ہونی چاہیدی۔
میری؟
میری وائف نوں کچھ کہن دی۔
میری؟
آہو۔
میں ساریاں نوں کہنا۔
آ، منپریت سمجھا لا ایہنوں۔
میں ساریاں نوں کہنا۔
منپریت وی ہس۔
کسے نوں غصہ لگے نہ لگے، میں کہنا ہی کہنا۔
مامی بول، جواب دے۔ گھماؤنی کہندی میں چنگی طرح۔
آ، گھما آن کے توں آ میرے لاگے۔
آنی میں ذرا بزی۔
یار جداں مرضی آ نا، رونقاں نا بی بی منپریت آئی تے ہنا، آپاں نہیں جان دینا، سدھی پدھری گل۔ آہو، ہن میں تھلے ایہناں دا روٹی پانی دا پربندھ دیکھدا بھلا کی کیتا ایہناں نے۔ سو صفائی آپاں پوری اپر اندر وی، باتھ روم وی، سارا کی، اوہ مطلب تینوں پتا اوداں ہی گھٹ کری دی صفائی، پر اج اسیں پوری کیتی آ۔ اج اسیں ساری دیہاڑی لگے رہے، ڈیڈی نوں وی لایا سی، منپریت نوں وی، ممی نوں وی، صرف اک بی بی ہی ویہلی۔ لو جی، بنھ لو ڈیڈی پگ پُگ تسیں۔
تے اٹ لا ماسا، اندر دھواں بڑا اے۔
ایہہ آہو، میری کچن مام۔ اج تے ممی، اج لڑائی ولوں فیر رہ گیا اج کم۔
اج بےبے تے لڑن نوں پھرن ڈئی، میں سویرے روਟੀ دے کے آئی۔
اج کی کی بن رہیا، مطلب اج اوہناں دے آؤن دے وچ میڈم دی کی سیوا ہو رہی آ؟
راجماہ چول دے شوقین آ سارے ہوندے۔
اچھا، راجماہ چول نال پنیر بھرجی، واہ، نال سیلڈ، نال دہی رائتہ، پکوڑیاں والا۔ لو جی، اج نا چاء چڑھے نیں، اج ساڈی ممی بزی آ۔
چاء چڑھیا پیا مینوں۔
چلو مہاراج سچے پاتشاہ نے دن لیاندا، نہیں تے کون کسے دے گھر نال ایڈے وڈے بندے۔
آوے سی، اینا چاء ہونا چاہیدا۔
اینا چاء، اوداں بھاویں اندروں تھک گئے آ، اندروں بھاویں جلوس نکل اوئے، اصل چ نا تہانوں پتا جٹاں دے گھراں دے وچ کھلارے کھلورے پئے ہوندے آ تے
تھکاوٹ نہیں ہوندی۔ زیادہ پے گیا، آنٹی نوں کہیا وچاری نوں کم
تے اوہ آنٹی گھرے روٹیاں پکاؤن والی لائے آ، اوہ پر نا کوئی کم ضروری ایداں دا پے گیا، اوہنوں جانا پیا پہلاں۔
تاں کھلارا میرے کول نہیں سانبھیا جاندا۔
اوہ کوئی گل نہیں آ، تے ہن تہانوں پتا جٹاں دے گھراں دے کھلارے جیہڑے فیر یکدم سانبھنے فیر ہلا لالا تے ہو ہی جاندی آ۔ تے ہاں جسمن، تے باقی بی بی نوں اپر چاڑھتا۔ میڈم کہندے وی کوٹھے دے اپر ہی interview ہوؤگی۔ اپر جداں بی بی رولا پاؤندی آ، بی بی جداں دی ممی دے نال اوداں ہی۔ میڈم نے مینوں سپیشل فون کیتا سی وی کوئی فارمیلٹی نہیں کرنی، وی جداں محفل لگدی اے نا، اوداں ہی کوٹھے دے اتے محفل لگو۔
وچ آؤنا پینا آ۔
ہیں؟
مینوں وی وچ آؤنا پئے گا۔
لے آؤنا پؤگا، تہاڈی دوناں دی تے اوہناں نے لینی گلاں، تہاڈی کی پتا لڑائی اوہنے فیر دیکھنی آ۔ مینوں اوہی کہیا، کہندی جداں آنٹی تے بی بی بولدے آ نا، میں اوہی دیکھنا آ۔ تے لو جی، ਨਾ ਹੁਣ ਮੈਂ ਨਹੀਂ ਤੁਹਾਨੂੰ ਦੱਸਣਾ ਨਾ, ਹੁਣ ਮੈਂ ਜਦੋਂ ਮੈਡਮ ਆਉਣਗੇ ਤੇ ਉਹਦੀ ਫੋਟੋ ਚ ਆਪੇ ਹੀ ਦੇਖ ਲਿਓ। ਵਿੱਚ ਮੈਂ ਥੋੜਾ ਜਿਹਾ ਜ਼ਰੂਰ ਲਾਉਂਗਾ, ਜ਼ਿਆਦਾ ਵਲੌਗ ਤਾਂ ਨਹੀਂ ਮੈਂ ਬਣਾਉਣਾ। ਤੇ ਬਾਕੀ ਉਹਨਾਂ ਦੇ ਵਲੌਗ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ interview ਆਉਣੀ ਆ, ਠੀਕ ਹੈ ਜੀ। ਤੇ ਬੰਨ ਲਈਏ ਪਰਨਾ ਪੁਰਨਾ ਜਿਹਾ ਤੇ ਹੋ ਗਿਆ ਰੈਡੀ। ਆਏ ਹਾਏ, ਆਏ ਹਾਏ, ਓਏ ਹੋਏ, ਟਿੱਡੀ ਕਿੱਧਰ ਹੈ?
ਇੱਧਰ ਆ ਜਾਓ, ਇੱਧਰ ਵੀਡੀਓ ਬਣਾਈਏ।
ਉਹ ਕੋਈ ਗੱਲ ਨਹੀਂ, ਬਣਾਉਣੇ ਬਣਾਉਣੇ। ਹਾਂ, ਕੀ ਕਰਨ ਲੱਗੇ ਤੁਸੀਂ?
ਜੀਜਾ ਲੱਗਦਾ ਹੈ ਤੇ ਤੁਸੀਂ ਕਰਿਓ ਗੱਲ।
ਕੀ ਕਰਨ ਲੱਗੇ?
ਇੱਥੇ ਗੁਰਦਾਸਪੁਰ।
ਵੀ ਬਰਫੀ ਲੈਣ ਆਏ ਆ। ਆਹ ਸਾਬੀ ਗਿਆ ਅੰਦਰ ਲੈਣ, ਬਾਕੀ ਚੱਲੇ ਆ ਘਰ ਨੂੰ, ਸ਼ਹਿਰ ਆਏ ਸੀਗੇ ਤੇ ਬੀਬੀ ਨਾਲ ਕਰਦੇ ਗੱਲ ਜਾ ਕੇ। ਓਏ। ਓ ਜੀ।
ਤੇ ਮਨਪ੍ਰੀਤ ਲੱਗੀ ਹੋਈ ਤੇ ਕੰਮ ਨਾ ਰੈਡੀ।
ਮਨਪ੍ਰੀਤ ਮੇਰੀ ਹੈ ਹੀ ਕਾਬਲੀਅਤ ਆ ਪੂਰੀ ਹੈ ਤੇ ਤੁਸੀਂ ਗੱਲ ਵੱਖਰੀ ਕਦਰ ਨਹੀਂ ਕਰਦੇ।
ਕਿਉਂ ਨਹੀਂ ਕਰਦੇ?
ਮੇਰੀ ਮਨਪ੍ਰੀਤ ਦੀ ਕਦਰ ਕਰੋ, ਆਪੇ ਆਏਗੀ। ਓਹੋ ਓਹੋ।
ਇੱਧਰੋਂ ਤਾਂ ਬਾਹ ਹੋਈ ਨਹੀਂ।
ਇਹ ਨਹੀਂ ਨਾ ਕਰ, ਇਹ ਵੀ ਥੋੜਾ ਜਿਹਾ ਕਰਦੀ ਆ। ਤੂੰ ਵੀ ਪਾ ਨਹੀਂ ਮੇਰੀ ਮੰਮੀ ਨੂੰ ਜੱਫੀ। ਚੱਲ ਠੀਕ ਆ ਫਿਰ, ਨਹੀਂ ਪਾਉਣੀ।
ਜ਼ੋਰ ਦੇ ਵੇਖਦੀ ਉਹੀ ਗੱਲ।
ਆ ਜਾ ਫਿਰ, ਬੀਬੀ ਨਾਲ ਵੀ ਇੱਕ ਦੋ ਗੱਲਾਂ ਕਰ ਲਈਏ। ਅੱਜ ਦਾ ਵਲੌਗ ਆਪਾਂ ਐਦਾਂ ਹੀ ਥੋੜਾ ਬਣਾ ਲਿਆ। ਤੇ ਆ ਬੀਬੀ ਸਾਡੀ ਵੇਟ ਕਰ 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 ਸ਼ਦੈਣ ਹੋ ਗਈ ਵਿਚਾਰੀ। ਬੀਬੀ ਪਹੁੰਚ ਚੱਲੇ ਆ। ਆਹੋ, ਰਿਪੋਰਟ ਆ ਕੰਮ ਸਾਰੇ ਰੈਡੀ ਵੈਡੀ ਆ।
ਆ ਗਏ ਜੀ, ਤੇਰੀ ਮਾਂ ਆ ਗਈ ਬਸ।
ਮਾਂ ਨਹੀਂ ਦਿਸਣੀ ਚਾਹੀਦੀ ਸਾਹਮਣੇ।
ਹੈਂ?
ਮਾਂ ਨਹੀਂ ਦਿਸਣੀ ਚਾਹੀਦੀ ਤੇਰੇ ਬੇਬੇ ਨੂੰ।
ਆਹੋ।
ਉਹਨਾਂ ਚਿਰ ਨਹੀਂ ਗੱਲ ਬਣਦੀ। ਮੈਨੂੰ
ਬਾਬੂ ਕਰਦਾ।
ਮੈਨੂੰ ਸਵੇਰੇ ਪੱਧਰੇ ਬਾਲ ਦਿੱਤਾ
ਹੈਂ, ਦੱਸ।
ਠੰਡ ਦੇ ਵਿੱਚ।
ਬੀਬੀ ਆ ਵੇਖ ਲਾ।
ਤੈਨੂੰ ਦੱਸਣ ਆ, ਤੂੰ ਬੈਠੀ ਬੈਠੀ ਔਖੀ।
ਆਹੋ, ਉਹ ਆਹ ਹੀ ਕਹਿੰਦੀ ਤੂੰ ਬੈਠੀ ਬੈਠੀ ਔਖੀ ਹੋ ਜਾਨੀ। ਆਹ ਦੇਖ ਲਾ, ਆਹ ਵੇਖ ਲਾ ਕਿੱਡੀ ਗੱਲ ਆ।
ਦੇਖ ਲੈ, ਬੈਠੀ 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 ਨਹੀਂ, ਕੰਮ ਬਥੇਰਾ ਕਰੀਦਾ ਹੀ, ਹੁਣ ਨਹੀਂ ਹੁੰਦਾ ਤਾਂ ਕੀ ਕਰੀਏ? ਉਹ ਬਾਹਰ ਵਾਲਾ ਵੀ ਕਹਿੰਦਾ ਤੈਨੂੰ ਕੋਈ ਕੰਮ ਹੈ ਨਹੀਂਗਾ।
ਹਾਂ, ਲਓ ਜੀ, ਰੌਣਕਾਂ ਲੱਗੀਆਂ ਪਈਆਂ ਪੂਰੀਆਂ। ਜਸਮਨ, ਸਾਬੀ, ਡੈਡੀ ਆ, ਮਨਪ੍ਰੀਤ ਇੱਧਰ, ਇੱਧਰ ਸਾਡੇ ਇੱਕ ਮਾਡਲ, ਇੱਧਰ ਮੇਨ ਮਾਡਲ ਆ। ਇਹਨਾਂ ਦੀ ਭਰਾਵਾ ਅੱਜ ਕੱਲ interview ਆ, ਅਸੀਂ ਤੇ ਐਵੇਂ ਹੀ ਆ। ਕਿਉਂ ਮਨਪ੍ਰੀਤ?
ਕੈਲਾਸ਼, ਕੈਲਾਸ਼।
ਉਹ ਬੀਬੀ ਦਾ ਨਾਂ ਕੀ ਆ?
ਕੈਲਾਸ਼।
ਤੂੰ ਚੌਲ ਭਰ ਲਏ ਆ, ਤੂੰ ਨਾ ਕੰਮ ਛੱਡੀਂ ਭਈਆਂ ਵਾਲਾ। ਹੈਂ? ਓਏ ਸਾਡੀ ਵੀ ਨਜ਼ਰ ਲੱਗ ਜੂ ਤੈਨੂੰ, ਹੈਂ? ਬੀਬੀ ਆਹ ਗੱਲ ਆ ਕੋਈ, ਦੇਖ ਲਾ, ਨਜ਼ਰ ਨਾ ਲੱਗ ਜੇ। ਆ ਪਿਓ ਦੀ ਵੀ ਨਜ਼ਰ ਲੱਗਦੀ ਆ।
ਸਾਡਾ ਹੀ ਮੁੰਡਾ ਤਾਂ ਸਾਨੂੰ ਸਾਡੀ ਨਜ਼ਰ ਲੱਗ ਜਾਣੀ।
ਆਹ ਦੇਖ ਲਾ ਗੱਲ ਬੀਬੀ ਉਹ ਕਰੂਗੀ ਜਿਹੜੀ ਨਾ, ਦੇਖ ਲਾ।
ਆ ਦੇਖ ਲੈ, ਬੜੀ ਖਰਾਬ ਹੈ ਇਹ।
ਸਾਰੇ ਖਰਾਬ ਹੋ ਗਏ, ਬਸ ਇਹੀ ਚੰਗੀ ਹੋ ਗਈ।
ਓ ਤੇਰਾ ਭਲਾ, ਕਹਿੰਦੇ ਸਾਰੇ ਖਰਾਬ ਆ, ਇਹੀ ਚੰਗੀ ਆ। ਆਹ ਗੱਲ ਆ ਕੋਈ ਕਰ।
ਉਹਦੇ ਤੇ ਕਿੱਦਾਂ
ਓ ਰਾਮ ਜਾਨ।
ਕੇ ਜਵਾਬ ਦਿੰਦੀ ਹਾਂ।
ਹਾਂ, ਮੇਰੀ ਘਰ ਵਾਲੀ ਨੂੰ ਗਾਲ ਕਿੱਦਾਂ ਕੱਢੀ ਤੂੰ?
यहाँ पे बैठो।
ਕੱਢਣੀ ਆ।
ਉਹ ਜਹਾਂ ਪੇ ਨਹੀਂ ਬੈਠਣਾ, ਤੂੰ ਖਾ ਲਾ।
ਦੁਬਾਰਾ ਕੱਢ ਕੇ ਦੱਸ ਫੇ। ਆ ਆ।
ਐਦਾਂ ਕੱਢੀ, ਐਦਾਂ।
ਕਮਾਲ ਆ ਬੀਬੀ, ਹੈਂ?
ਤਾਂ ਸਾਹਮਣੇ ਵੇਖ ਕੇ ਹੁੰਦੇ ਹੱਸਣ
ਆ ਦੇਖ ਲੈ।
ਗਾਲ ਨਹੀਂ।
ਕੀ ਗੱਲ, ਕੀ ਗੱਲ?
ਗਾਲ ਕੱਢ।
ਮੇਰੀ ਨੂੰਹ ਨੂੰ ਗਾਲ ਕੱਢਣਾ ਜੰਮਿਆ ਕੋਈ?
ਉਹ ਲੈ।
ਮੈਨੂੰ ਕੱਢ ਲੈਣੀ ਆ, ਇਹਨੂੰ ਨੀ ਕੱਢਣੀ।
ਕੱਢਣੀ ਆ ਮੈਂ।
ਭੇਜਦੀ ਆਵੇ ਉਹ।
ਮੈਂ ਇਹਨੂੰ ਵੀ ਕੱਢਣੀ ਆ।
ਕਿਉਂ ਕੱਢਣੀ ਆ?
ਕੱਢਣੀ ਆ।
ਹਾਂ, ਗਾਲਾਂ ਕੱਢ ਬਹੁਤੀ ਸਿਰ ਤੇ ਚੜਾ
ਮੰਮੀ ਜਿਹਨੂੰ ਕਿਹਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ ਨਾ ਬੀਬੀ।
ਨਹੀਂ ਕਿ ਦੇਖ ਕਿਹਨੂੰ ਕਿਹਨੂੰ ਕੱਢੀਆਂ ਗਾਲਾਂ ਐਵੇਂ ਆ ਗਈ ਹੈ ਦੇਖ।
ਲਈ ਤੁਸੀਂ, ਲਾ ਲੈਣੀ ਮੈਂ। ਮਨਪ੍ਰੀਤ ਨੂੰ।
ਇੰਟਰਵਿਊ ਹੋਣਾ ਤੇ ਬਹੁਤੀ ਐਕਸ਼ਨ ਮਾਰਦੀ ਆਹੋ।
ਬਹੁਤ ਹੀ ਮੈਂ ਕਹਿੰਦੀ ਪੁੱਛਣਾ।
ਅਸੀਂ ਤੇ ਕੰਮ ਵਾਲੇ
ਸਵੇਰ ਦੀ ਅੰਦਰ ਬੜੀ ਤੇ ਹੁਣ ਆ ਗਈ
ਬੀਬੀ,
ਲੱਗੇ ਆ।
ਆ।
ਪਰਨਾ ਤੇ ਬਦਲ ਲੈਣਾ ਸੀਗਾ ਪੀਲਾ ਜਿਹਾ ਜਿਹੜਾ।
ਅਸੀਂ ਕੰਮ ਵਾਲੇ ਥੱਲੇ ਬੈਠੇ ਆ।
ਤੇ ਲਾਪੋ ਵੱਡੀ ਪਾਣੀ ਨਾ ਡੋਲਦੀ ਥੱਲੇ।
ਉਹ ਨਹੀਂ ਬਦਲਣਾ ਬੀਬੀ।
ਕਿਹੜਾ ਨਾ ਇਹਨੂੰ ਕੋਈ ਡਰ ਕਿਸੇ ਦਾ।
ਸਵੇਰ ਦੀ ਵਿਚਾਰੀ ਉਹ ਕੰਮ ਲੱਗੀ ਆ ਤੇ ਆਣ ਕੇ ਤੇ ਆਹ ਗਾਲਾਂ
ਉਹ ਗਿਰ ਗਿਆ।
ਕੱਢਾ ਨਾ।
ਦਾ ਭੱਬਾ ਮਾਰਦੀ ਆ, ਜਾਂ ਭੱਬਾ ਭੁੱਬਾ ਮਾਰਦੀ ਨੀ ਕੋਈ ਲੋੜ ਹੈਗੀ।
ਨਾ ਮਾਰਨੀਆਂ, ਮਾਰਨੀਆਂ, ਨਾ ਮਾਰਨੀਆਂ।
ਜਾ ਕਲਾਸ ਹਾਈ ਕਲਾਸ।
ਦੇਖ, ਦੇਖ ਪੋਟੀਆਂ।
ਬੀਬੀ ਉਹ ਕਹਿੰਦੀ ਆ ਜਸਮਨ ਕਹਿ ਕਲਾਸ਼ੋ ਆ ਦੇ ਲਾ ਅਕਲ ਦਿੰਦੇ ਆ।
ਉਹ ਦੇਖੋ, ਇਹ ਸਖਾਲਦੀ ਹੋਈ ਹੈ।
ਕਲਾਸ।
ਹੈਂ?
ਕਲਾਸ।
ਸਖਾਲ।
ਆ ਦੇਖ ਲੈ ਬੀਬੀ।
ਬੰਦਾ ਬਣ ਜਾ ਕਲਾਸ਼।
ਬੰਦਾ
ਇਹ ਸਖਾਲਦੀ ਆ।
ਉਹ ਤੂੰ ਆਹ ਤੇ ਖਾ ਲਾ ਆਪਣੇ।
ਹੈਂ?
ਇਹ ਸਖਾਲਦੀ ਆ।
ਸਖਾਲ ਦੀ ਇਹੀ ਆ
ਕਲਾਸ਼।
ਆਹੋ।
ਹਨਾ।
ਪਾਪਾ ਉਹਦੇ ਗੱਲ ਸੁਣ ਲੈ।
ਖਾ ਲਾ, ਖਾ ਲਾ।
ਕਲਾਸ਼।
ਹੈ ਜੱਜੋ।
ਲਓ ਜੀ, ਸਾਰੇ ਤਿਆਰ ਬਰ ਤਿਆਰ ਹੋ ਕੇ ਰੈਡੀ ਆ। ਸੋ ਤੁਹਾਨੂੰ ਦੱਸਾਂਗੇ ਕਿੰਨੇ ਆਉਣਾ
ਬੰਦਾ ਬਣ ਜਾ।
ਮੰਮੀ ਨੂੰ ਗਾਲਾਂ ਨੀ ਕੱਢਣੀਆਂ ਕਹਿ।
ਆ ਤੇ ਉਹ ਨੈਕਸਟ ਵਲੌਗ 'ਚ ਹੀ ਪਤਾ ਲੱਗੂਗਾ।
ਕੀ ਕਹਿੰਦਾ?
ਸੋ ਅੱਜ ਲਈ ਇੰਨਾ ਕੁ ਵਲੌਗ ਤੁਸੀਂ ਪ੍ਰਵਾਨ
ਕੀ ਕਹਿੰਦਾ ਵੇ?
ਇਹ
ਕਰਿਓ,
ਕੀ ਕਹਿੰਦਾ?
ਖਾ ਲਓ ਚੌਲ।
ਕਿਉਂਕਿ ਹੁਣ ਆਉਣ ਲੱਗੇ ਆ, ਹੁਣ ਮੈਂ ਗੱਲਬਾਤ ਉਧਰ ਜਰਾ ਬਿਜ਼ੀ ਆ।
ਬੰਦਾ ਬਣ ਜਾ।
ਹੈਂ?
ਬੰਦਾ ਬਣ ਗਈ ਆ।
ਤੇ ਸਾਰੇ ਸੱਜ ਧੱਜ ਕੇ ਬਹਿ ਗਏ ਆ ਜੀ ਗੱਲਾਂ ਬਾਤਾਂ ਕਰਨ। ਬੀਬੀ ਸਾਡੀ ਗੱਲਾਂ ਬਾਤਾਂ ਕਰਨ ਤੇ ਬੜੀ ਸ਼ੇਰ ਆ, ਦੇਖੀ ਸਹੀ ਹੁਣ ਬਣਦਾ ਕੀ ਆ।
ਹੈਂ?
ਬੀਬੀ ਬਹਿ ਜਾ, ਬਹਿ ਜਾ, ਕਰਾ ਦੇਣੀ ਆ।
ਉਹ ਭਰਾਵਾ, ਦੇਖੋ ਹੁਣ ਕੀ ਬਣਦਾ।
ਪਿਆਰ ਕਰਨਾ ਪੂਰਾ ਉਹਨੂੰ, ਇੱਜ਼ਤ ਮਾਣ ਕਰਨਾ, ਪੂਰੇ ਚਾਅ ਨਾਲ ਮਿਲਣਾ, ਠੀਕ ਆ?
ਹਾਂਜੀ।
ਕਿਉਂਕਿ ਪੰਜਾਬੀਆਂ ਕੋਲ ਇੱਕ ਇੱਜ਼ਤ ਮਾਣ ਤੇ ਪਿਆਰ ਹੀ ਆ।
ਹਾਂਜੀ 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 ਹਾਂਜੀ।
ਵੈਸੇ ਤੇਰੇ 'ਚ ਤੇ ਹੈ ਨਹੀਂ ਆ ਪਿਆਰ ਮੁਹੱਬਤ, ਉਹ ਤੇ ਸਾਡੇ 'ਚ ਹੀ ਆ। ਉਦਾਂ ਕਹਿਣਾ ਚਾਹੇਂਗੀ ਇਹਨੂੰ ਮਨਪ੍ਰੀਤ?
ਹਾਂ, ਧੰਨ ਭਾਗ ਸਾਡੇ ਤਾਂ ਦਰਸ਼ਨ ਹੋਏ ਤੁਹਾਡੇ।
ਜੀਭ ਤੇ ਜ਼ੋਰ ਆ, ਬਥੇਰਾ ਟੈਨਸ਼ਨ ਨਾ ਲੈ।
ਕਹਿੰਦੀ ਜੀਭ ਤੇ ਜ਼ੋਰ ਆ, ਉਦਾਂ ਤੇ ਪਿਆਰ ਤੇ ਹੈ ਨਹੀਂ।
ਜੀਭਾਂ ਨਿਕਲ ਗਈਆਂ।
ਹੈਂ?
ਇਹਨਾਂ ਦੀਆਂ ਜੀਭਾਂ ਨਿਕਲ ਗਈਆਂ।
ਆ ਦੇ ਲਾ ਕਿੱਡੀ ਗੱਲ ਕਹਿਤੀ।
ਹੈਂ? ਇਹ ਬੜੀ, ਤੈਨੂੰ ਕੀ ਪਤਾ, ਇਹ ਸੱਸ ਤੋਂ ਵੀ ਉੱਤੋਂ ਦੀ ਆ।
ਸੱਸ ਤੋਂ
ਚਾਰ ਰੱਤੀਆਂ ਉੱਤੋਂ ਦੀ ਹੈ ਇਹ।
ਉਤੋਂ
ਉਹਨੂੰ ਤਾਂ ਫੇਰ ਵੀ ਮੈਂ ਡਰਾ ਲੈਂਦੀ ਆ।
ਇਹ ਨਹੀਂ ਡਰਦੀ ਹੈ ਨਾ।
ਇਹ ਨੀ ਡਰਦੀ। ਮੈਂ ਡਰਾ ਕੇ ਦੱਸਣਾ। ਹੈਂ?
ਮਨਪ੍ਰੀਤ, ਕੀ ਗੱਲ ਤੂੰ ਚੁੱਪ ਕੀਤੀ ਹੈ? ਮੈਨੂੰ ਦੱਸ ਪਹਿਲਾਂ, ਜਵਾਬ ਹੈ ਨਹੀਂ ਤੇਰੇ ਕੋਲ?
ਤੇਰੀ ਤੇਰੀ ਮਾਂ ਨੂੰ ਅੱਜ, ਤੇਰੀ ਮਾਂ ਨੂੰ ਅੱਜ ਰੱਸਾ ਪਾ ਕੇ ਰੱਖਣਾ ਓਏ।
ਮੇਰਾ ਕੋਈ ਜਵਾਬ ਦੇ ਜਿਹੜਾ ਕੋਈ ਏਦਾਂ ਬੋਲਦਾ ਉਹਨੂੰ ਜਵਾਬ ਦੇਣਾ ਚਾਹੀਦਾ।
ਹੈਂ?
ਜਸਮਨ, ਤੇਰੀ ਮਾਂ ਨੂੰ ਰੱਸਾ ਪਾ ਲੈਣਾ ਅੱਜ ਤੇਰੀ ਮੰਮਾ ਨੂੰ।
ਹਾਂ।
ਉਹ ਲੈ।
ਆ ਤੇਰੀ।
ਤੇਰੀ ਤੇਰੀ।
ਰੱਸਾ ਪਾ ਕੇ ਨਾ ਉੱਤੇ ਬੰਨ ਦੇਣੀ ਹੈ।
ਉਹ ਲੈ, ਕਹਿ ਮੇਰੀ ਮੰਮਾ ਨੂੰ ਇਦਾਂ ਨਹੀਂ ਕਰਨਾ, ਕਹਿ ਦੇ।
ਮੈਂ ਮੰਮਾ ਨੂੰ ਏਦਾਂ ਨਹੀਂ ਕਰਨਾ।
ਹੈਂ, ਕਰਨਾ।
ਤੇਰੀ ਮੰਮਾ ਨੇ ਏਦਾਂ ਨਹੀਂ ਕਰਨਾ।
ਹੈਂ?
ਦਾ ਨਹੀਂ ਬੋਲਦੀ।
ਤੇਰੀ ਮੰਮਾ ਬਹੁਤ ਹੈ।
ਕੀ ਕਹਿੰਦੇ?
ਹੈ ਆ ਪਾਣੀ ਇਹਦਾ ਗਰਮ ਬੜਾ ਲੈ ਆ, ਮੇਰਾ ਨਾ ਚੁੱਕੀ ਥੋੜਾ ਜਿਹਾ, ਮੇਰਾ ਮੂੰਹ ਸੁੱਕਦਾ ਪਿਆ।
ਤੇਰਾ ਮੂੰਹ ਮੂੰਹ-
ਇੱਥੇ ਰਹਿਣ ਦੇ ਥੱਲੇ।
ਜੇ ਮੂੰਹ ਸੁੱਕਦਾ ਤੇ ਬੰਦਾ ਬੋਲੇ ਘੱਟ, ਬੋਲਣੋਂ ਨਹੀਂ ਰਹਿਣਾ, ਮੂੰਹ ਸੁੱਕਦਾ ਤੇ ਭਾਵੇਂ।
ਉਹਦਾ ਡਰਦੀ ਦਾ ਫੁੱਟਣ ਡਿਆ ਹੁਣ।
ਤਾਂ ਮੈਂ ਹੁਣ ਬੋਲਣਾ ਤਾਂ ਪੈਣਾ ਹੀ ਹੈ ਨਾ। ਚੱਲ ਮੈਂ ਨਹੀਂ ਬੋਲਦੀ ਹੁਣ, ਤੁਸੀਂ ਕਰੋ ਕੁਛ। ਤੁਸੀਂ ਬੋਲ ਲਓ, ਮੈਂ ਨਹੀਂ ਬੋਲਦੀ।
ਅੱਜ ਦੀ ਦਿਹਾੜੀ ਬੀਬੀ ਨੂੰ ਕੁਛ ਨਾ ਕਹਿ ਰਹੇ, ਰੁੱਸ ਜਾਣਾ ਈ
ਯਾਰ ਨਵਾਂ ਸਾਲੂ ਲੈ ਕੇ ਬਹਿ ਗਈ ਐ।
ਤੜਕੇ ਬਹਾਲ ਦਿੱਤਾ ਮੈਂ ਆਂਡੇ ਵਾਂਗੂ।
ਹਾਂ, ਤੜਕੇ
ਆਈ ਕਾਹਨੂੰ ਬਿਠਾ ਲਿਆ ਵੀ ਅੱਜ ਧੁੱਪ ਨੀ ਚੜੀ ਹੁੰਦੀ ਤਾਂ ਆਪੇ ਹੀ ਚੱਲ ਜੀ ਦੌੜੋ ਕੋਠੇ ਤੇ ਛੇਤੀ ਨਾਲ।
ਹਾਂ, ਚੜ ਕੇ ਤਾਂ ਮੈਨੂੰ ਕੀ ਪਤਾ ਤੂੰ ਜੋ ਕਹਿੰਦੀ ਤੂੰ ਹੁਣੇ ਹੀ ਪਾ ਲੈ ਕੱਪੜੇ, ਮੈਂ ਪਾ ਕੇ ਨਿਕਲ, ਪਾ ਕੇ ਨਿਕਲ। ਹਾਂ, ਸਾਰੀ ਪਾਸੀ ਹੋ ਜਾਨੀ ਤੂੰ।
ਬੜਾ ਕੀਤਾ, ਮੈਂ ਕਿਹਾ ਕੱਪੜੇ ਪਾਉਣੇ ਤਾਂ ਹੈਗੇ, ਪਾ
ਆ
ਮੈਂ ਤਾਂ ਜੇ ਨਹੀਂ, ਮੈਂ ਤਾਂ ਪੇਨਾ ਲੈਣਾ ਸੀਗਾ ਮਾੜਾ ਮੋਟਾ, ਚਲੋ ਪਾਣੀ ਪਿੰਡੇ ਪਾ ਲੈਣੀ।
ਕੇ ਉੱਤੇ ਜਾ, ਫੇਰ ਥੱਲੇ ਆਉਣਾ। ਕਰੀਮ ਤੇ ਦੇਖ ਕਿੱਦਾਂ ਮੂੰਹ ਨੂੰ ਲਾ ਕੇ ਲਿਸ਼ਕਾਈ ਕਰੀਮ।
ਤੇਰੇ ਮੂੰਹ ਤੇਰਾ ਮੈਂ ਤਾਂ ਤੜਕੇ, ਸੁਣ ਮੇਰੀ ਗੱਲ, 4 ਵਜੇ ਦਾ ਮੂੰਹ ਧੋਤੇ ਆ, ਮੈਂ ਤਾਂ ਮੁੜ ਕੇ ਮੂੰਹ ਨਹੀਂ ਧੋਤਾ,
ਬੀਬੀ ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਆ ਦੇਖ ਲੈ ਗੱਲ ਕਿੱਡੀ, ਇਹ ਜਾਣ ਕੇ ਦੋਨੇ ਜਾਣੀਆਂ ਇੱਕ ਆ।
ਮੈਂ ਤਾਂ ਮੂੰਹ ਹੀ ਨਹੀਂ ਧੋਤਾ ਮੁੜ। ਜਾਣ ਕੇ ਕਰਦੀਆਂ ਇਹ, ਰਲ ਕੇ ਕਰਦੀਆਂ, ਰਲ ਕੇ।
ਇਹ ਅੱਜ ਅੱਜ ਦੋਨੇ ਜਾਣੀਆਂ ਇੱਕ ਹੋ ਗਈਆਂ ਏ। ਹੈਂ?
ਆਹੋ, ਤੈਨੂੰ ਕੀ ਪਤਾ ਹੈ ਅੱਜ ਬੜੀ ਇਹ ਕਹਿੰਦੀ ਵੀ ਜੋ ਮੈਂ ਹੋਏ ਹੈਂ, ਜੇ ਤੇਰੀ ਨੂੰਹ ਹੈ ਤਾਂ ਤੂੰ ਵੀ ਮੇਰੀ ਨੂੰਹ ਹੈ।
ਕੰਮ ਵਾਲੀਆਂ ਜੋ ਹੋਈਆਂ ਫਿਰ।
ਆ
ਹੈਂ, ਤੂੰ ਕੋਈ ਹੋਰ ਹੈ?
ਬੀਬੀ।
ਮੈਂ ਤੜਕੇ ਦਾ ਮੂੰਹ ਧੋਤਿਆ ਹਨੇਰੇ ਦਾ।
ਬੀਬੀ।
ਹਾਂਜੀ।
ਬੀਬੀ, ਪਾਪਾ ਨੂੰ ਪਾਰੀ ਕਰ।
ਆਏ।
ਕਰ ਲਾਂਗੀ, ਕਰ ਲਾਂਗੀ, ਕਰ ਲਾਂਗੀ। ਪਾਪਾ ਮੇਰਾ ਹੀ ਪੁੱਤ ਹੈ।
ਔਲ ਹੈਂ?
ਹੈਂ, ਤੁਹਾਡਾ ਥੋੜਾ, ਮੇਰਾ ਹੀ ਹੈ।
ਲਾਜਵੰਤ ਕਿੱਥੇ ਆ ਲਾਜਵੰਤ?
ਲਾਜਵੰਤ ਉਹਦਾ ਸ਼ੌਕ ਤੇ ਆ।
ਹਾਏ
ਮੈਂ ਕਿਹਾ
ਚਲੋ ਜੀ, ਕਾਰਵਾਈ ਤੇ ਪਹੁੰਚਣ ਵਾਲੇ ਹੀ ਆ ਉਹ, ਤੇ ਫਿਰ ਨਵੇਂ ਵਲੌਗ 'ਚ ਮਿਲਾਂਗੇ। ਸੋ ਇੰਨਾ ਕੁ ਵਲੌਗ ਪ੍ਰਵਾਨ ਕਰਿਓ ਤੇ ਨੈਕਸਟ ਵਲੌਗ 'ਚ ਸਾਰੀ ਅਪਡੇਟ ਦਵਾਂਗੇ, ਤੇ ਮੈਡਮ ਨੇ ਵਲੌਗ ਇੱਕ ਦੋ ਦਿਨਾਂ ਤੱਕ ਪਾ ਹੀ ਦੇਣਾ, ਉਹ ਵੀ ਤੁਹਾਡੇ ਮੂਹਰੇ ਪੇਸ਼ ਕਰ ਦੇਣਾ ਆ।
ਉਹ ਠੀਕ ਆ ਮੰਜਾ, ਉਹ ਤੇਰਾ ਉਹ ਟਿਕ ਜਾਣਾ ਮੰਜਾ ਠੀਕ ਆ, ਇੱਥੋਂ ਚੱਲ ਜਾਣਾ।
ਸੋ ਅੱਜ ਲਈ ਇੰਨੀ ਕੁ ਹਾਜ਼ਰੀ
ਇਦਾਂ ਖਿੱਚ ਕੇ
ਕੀ ਗੱਲ ਏਦਾਂ ਹੀ ਖਿੱਚੋ ਬੈਠੀ ਨੂੰ।
ਮਨਜ਼ੂਰ ਕਰਿਓ। ਸੋ ਕੱਲ ਨੂੰ ਨਵੇਂ ਵਲੌਗ 'ਚ ਮਿਲਾਂਗੇ। ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਇਹਲੇ ਬੰਦੇ ਪੂਰੇ ਨਾ ਅਡੀਕ ਦੇ ਵਿੱਚ ਬੈਠੇ ਆ।
ਨਹੀਂ ਹੋਣਾ ਹੁਣ।
ਹਲੇ ਦਿਮਾਗ ਉਹਨਾਂ ਦਾ ਵਲੌਗ ਵੱਲ ਘੱਟ ਆ ਤੇ ਮੈਡਮ ਵੱਲ ਜ਼ਿਆਦਾ ਆ।
ਉਸ ਬੰਦਿਆਂ ਨੂੰ ਤੈਨੂੰ ਦੱਸ।
ਉਹ ਲੈ
ਇਹ ਕਿਹਨੂੰ ਕਿਹਾ ਬੰਦਿਆਂ ਵਾਂਗੂ?
ਉਹ ਬੰਦੇ
ਕਲਾਸ ਤੋਂ ਕਹਿੰਦੇ ਮੈਨੂੰ ਮੰਜੇ ਤੇ ਏਦਾਂ ਚੁੱਕ ਕੇ ਝੂਟੇ ਦੇ, ਇੱਧਰ ਨੂੰ ਕਰੋ, ਕੀ ਗੱਲ?
ਨਹੀਂ ਝੂਟੇ ਮੈਂ ਕੀ ਕਰਾਂ, ਦਿੱਤੀ ਇੱਥੇ ਤੇ ਪਾਵਾਂ ਪਾ ਕੇ ਤੇਰੇ।
ਬੋਲਣ ਨੂੰ ਚੰਗੀ ਆ।
ਪਾਈ ਆ ਮੰਮੀ ਨੂੰ ਜੱਫੀ ਪਾਈ ਆ।
ਆਹ ਦੇਖ ਲੈ, ਇੱਕ ਹੋ ਗਈਆਂ ਨੀ ਇਹ,
ਹੈਂ?
ਮੈਂ ਸੁਣ, ਰਾਤੀ ਇਹਦੇ ਹੱਥ ਕੈਮਰਾ
ਮੈਂ ਹੁਣ ਕੋਈ ਹੋ ਗਈ।
ਕੋਈ ਹੋ ਗਈ ਦੇ ਲਾ, ਏਦਾਂ ਬਦਲਦੇ ਲੋਕ।
ਦੇਖ ਲੈ ਏਦਾਂ ਦਾ ਹਾਲ।
50 60।
ਮੈਂ ਤੈਨੂੰ ਤਾਂ ਹੀ ਕਹਿਣਾ ਨਾ, ਬਹੁਤਾ ਯਕੀਨ ਨਾ ਕਰਿਆ ਕਰ, ਨੂੰਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਜਿਹੜਾ ਆਪ ਹੁਣ ਇੱਕ ਹੋ ਗਈਆਂ ਤਾਂ ਮੈਂ ਹੁਣ ਕੋਈ ਹੋ ਗਈ, ਮੈਂ ਹੁਣ ਕੋਈ ਹੋ ਗਈ।
ਮੈਂ ਚਲੋ ਠੀਕ ਆ ਫਿਰ, ਓਕੇ, ਕੋਈ ਗੱਲ ਨਹੀਂ, ਕਹਿ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਚਲ ਆ ਜਾ ਬੀਬੀ, ਕਹਿ ਦੇ ਕਿ ਮੇਰੀ ਰੀਸ ਤਾਂ ਵੀ ਨਹੀਂ ਕਰ ਸਕਦੀਆਂ ਤੁਸੀਂ, ਕਹਿ ਦੇ ਜਰਾ।
ਰਾਤੀ ਇਹਦੇ ਹੱਥ ਕੈਮਰਾ ਆ ਗਿਆ, ਇਹਨੇ ਪਤਾ ਨਹੀਂ
ਇਹ ਤਾਂ ਹੈ ਹੀ ਹੈ,
ਹੈਂ?
ਮੇਰੀਆਂ ਕਿੰਨੀਆਂ,
ਇਹ ਤਾਂ ਹੈ, ਕੋਈ ਨਹੀਂ ਰੀਸ ਕਰ ਸਕਦਾ ਮੇਰੀ।
ਕਹਿ ਰੌਣਕ ਜੱਟੀ ਕਰਕੇ ਹੀ ਆ ਇੱਥੇ, ਕਹਿ
ਪਤਾ ਨਹੀਂ ਕਿੰਨੀਆਂ
ਹਾਂ, ਮੇਰੇ ਕਰਕੇ ਆਉਣਾ, ਦੇਖੀ
ਜਿਹੜੇ ਮਿਲਣ ਆਉਂਦੇ ਉਹ ਵੀ ਮੇਰੇ ਕਰਕੇ ਹੀ ਆ। ਹਾਂ
ਬੀਬੀ ਬੜਾ ਫੁੱਲਦੀ ਆ,
ਕਿੱਡੀ ਦੂਰੋਂ ਆਉਣਾ ਮੈਨੂੰ ਮਿਲਣ।
ਹਾਂ
ਬਹੁਤ ਫੁੱਲਦੀ ਆ।
ਮੈਨੂੰ ਤਾਂ ਹੀ ਤੇ ਗੁੱਸਾ ਚੜਦਾ, ਇਹ
ਤੁਹਾਨੂੰ ਵੀ ਪਾਉਣਾ ਮਿਲਣ,
ਆ
ਕੀ ਚੀਜ਼ ਕੀ ਆ ਇੰਨੀ ਇੰਨੀ ਤਾਂ ਨੂੰ ਤਾਂ ਨੂੰ ਚੜੀ ਜਾਣਾ।
ਤੁਹਾਨੂੰ ਨਹੀਂ, ਤੁਹਾਨੂੰ ਆਉਣਾ ਕੋਈ ਮਿਲਣ? ਆ ਦੇ ਹੈ
ਚਲੋ ਬੀਬੀ, ਦਬਣਾ ਨਹੀਂ, ਮੈਂ ਤੈਨੂੰ ਦੱਸਤਾ ਹੀ ਗੱਲ, ਪਰਵਾਹ ਨਹੀਂ ਕਰਨੀ।
ਮੈਨੂੰ ਕੋਈ ਪਰਵਾਹ ਨਹੀਂ।
ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ ਡਰ ਜੀਂ ਕਿਤੇ।
ਮੈਨੂੰ ਕੋਈ ਪਰਵਾਹ ਨਹੀਂ।
ਆ ਨਿੱਕਾ ਜਿਹਾ ਸਾਡਾ, ਉਹਨੂੰ ਵੀ ਸਿਖਾਤੀ ਉਂਗਲ, ਉਹ ਵੀ ਏਦਾਂ ਉਂਗਲ।
ਹੈਂ? ਆਹੋ, ਆਹੋ, ਇੱਥੇ ਪਈ ਆ, ਲੈ ਲਾ। ਇੰਨਾ ਕੁ ਵਲੌਗ ਪ੍ਰਵਾਨ ਕਰੋ, ਨੈਕਸਟ ਚ ਪਾਵਾਂਗੇ, ਕਿਉਂਕਿ ਹੁਣ ਥੋੜਾ ਜਿਹਾ ਕੋਈ ਨਾ ਚਾਹ ਪਾਣੀ, ਕੋਈ ਬੀਬੀ ਨਾਲ ਗੱਲਾਂ ਬਾਤਾਂ ਚਾਰ ਮਾਰਨੀਆਂ। ਸੋ ਲਵ you ਸਾਰਿਆਂ ਨੂੰ। ਆਪਾਂ ਤੁਹਾਡੇ ਮੂਹਰੇ ਇਦਾਂ ਹੀ ਜੋ ਵੀ ਅਪਡੇਟ ਆ ਤੁਹਾਡੇ ਮੂਹਰੇ ਪੇਸ਼ ਕਰਦੇ ਰਹੀਦਾ ਆ। ਸੋ ਤੁਹਾਡੇ ਕਰਕੇ, ਤੁਹਾਡੇ ਮੈਂ ਕਮੈਂਟ ਵੀ ਰੀਡ ਕਰਦਾ ਹੁੰਨਾ, ਤੁਹਾਡੇ ਕਰਕੇ ਰੌਣਕਾਂ ਆ। ਤੇ ਇਹ ਮੈਂ ਤੁਹਾਨੂੰ ਦੱਸ ਦੇਣਾ ਕਿਹਨਾਂ ਨੇ ਆਉਣਾ। ਮੈਡਮ ਆ ਕਮਿਆਨੀ ਸ਼ਰਮਾ, ਤੁਸੀਂ ਇੰਟਰਨੈਟ ਤੇ ਇੰਸਟਾ ਤੇ ਸਰਚ ਮਾਰ ਕੇ ਵੇਖ ਲਿਓ, ਕਾਫੀ ਮੈਡਮ ਫੇਮਸ ਆ। ਸੋ ਇੰਟਰਵਿਊ ਬੜੇ ਕਲਾਕਾਰਾਂ ਦੀਆਂ ਬਹੁਤ ਮਤਲਬ ਲਈਆਂ ਉਹਨਾਂ ਨੇ। ਸੋ ਨਾਮੀ ਮੈਡਮ ਆ, ਵਧੀਆ ਆ। ਸੋ ਉਹਨਾਂ ਨੇ ਆਉਣਾ ਆ ਤੇ ਇੱਕ ਦਿਨ ਅੱਗੇ ਗੱਲਬਾਤ ਹੋਈ ਸੀਗੀ 7-8 ਦਿਨ ਪਹਿਲਾਂ। ਸੋ ਅੱਜ ਆ ਰਹੇ ਆ ਤੇ ਉਹਨਾਂ ਨਾਲ ਇੰਟਰਵਿਊ ਆ। ਇੰਟਰਵਿਊ ਮਤਲਬ ਹਾਸਾ ਖੇਡਾਂ ਨਾਲ ਹੀ ਗੱਲਾਂ ਬਾਤਾਂ ਕਰਨੀਆਂ ਮੈਡਮ ਨੇ ਕਿਹਾ, ਤੇ ਆ ਰਹੇ ਆ ਤੇ ਉਹ ਪਹੁੰਚਣ ਵਾਲੇ ਹੀ ਆ। ਸੋ ਅਗਲੀ ਗੱਲਬਾਤ ਆਪਾਂ ਕਰਦੇ ਆ ਫੇਰ ਨੈਕਸਟ ਵਲੌਗ 'ਚ। ਸੋ ਲਵ you ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰਹੋ ਜੀ। Okay bye.
Phone ਲੱਗੀ ਰਹਿੰਦੀ ਦੇਖਣ।
ਅੱਛਾ, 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 ਅੱਛਾ।
ਭਰਾਵਾਂ ਦੇ ਕੋਲ ਜਾਣ ਦੀ ਜਿਹੜੀ ਗੱਲ।
ਆਹੋ। ਮੈਂ ਕਿਹਾ ਫਿਰ ਮੈਂ ਨਾ ਉਹ
ਕੁੱਲ ਮਿਲਾ ਕੇ ਇੰਟਰਵਿਊ ਹੋ ਗਈ ਸਮਾਪਤ ਮੈਮ ਦੀ। ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਸੋ ਥੋੜ੍ਹੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਮੈਡਮ ਆਪਣੇ ਚੈਨਲ ਤੇ ਆਪਣੇ ਪਾਉਣਗੇ ਇੰਟਰਵਿਊ, ਜਿੰਨੀਆਂ ਵੀ ਮਤਲਬ ਇੰਟਰਵਿਊ ਕਾਹਦੀ, ਬਸ ਹਾਸੇ ਮਖੌਲ ਦੀਆਂ ਗੱਲਾਂ ਹੋਈਆਂ। ਸੋ ਬੜਾ ਹੀ ਸੁਭਾਅ ਮੈਡਮ ਦਾ ਚੰਗਾ ਆ, ਪਰਿਵਾਰ ਵਾਂਗੂ ਮਤਲਬ ਮਿਲੇ ਗਿਲੇ, ਸਾਨੂੰ ਮਾਸਾ ਫੀਲ ਨਹੀਂ ਹੋਣ ਦਿੱਤਾ ਕਿ ਮਤਲਬ ਕਿ ਹੈ ਨਾ, ਜਿੱਦਾਂ ਵੀ ਤੁਹਾਨੂੰ ਪਤਾ ਹੀ ਆ। ਸੋ ਆਪਣੇ ਭੈਣਾਂ ਵਾਂਗੂ ਹੀ ਮਤਲਬ ਉਹਨਾਂ ਨੇ ਟਰੀਟ ਕੀਤਾ ਇੱਥੇ ਘਰੇ ਆਣ ਕੇ। ਸਾਰੇ ਘਰ ਦੇ ਜੀਅ ਬੜੇ ਖੁਸ਼ ਹੋਏ। ਤੇ ਹੁਣ ਮੈਂ ਜਸਮਨ ਨਾਲ ਪਤੰਗ ਚੜਾਉਣ ਆਇਆ ਆ ਤੇ ਅਜੇ ਥੱਲੇ ਹੀ ਆ। ਸੋ ਵਲੌਗ ਆਪਣਾ ਇੱਥੇ ਛੱਡ ਦੇਣਾ ਆ ਤੇ ਤੁਸੀਂ ਇਸ ਵਲੌਗ ਨੂੰ ਵੀ ਪਿਆਰ ਦਿਓ ਤੇ ਉਹ ਵੀ ਵਲੌਗ ਤੁਹਾਡੇ ਮੂਹਰੇ ਜਲਦੀ ਇੱਕ ਦੋ ਦਿਨਾਂ 'ਚ ਪੇਸ਼ ਹੋਊਗਾ ਤੇ ਤੁਹਾਨੂੰ ਮੈਂ ਵੀਡੀਓ ਆਪਣੇ ਸ਼ੇਅਰ ਕਰ ਦੂੰਗਾ। ਸੋ ਤੁਸੀਂ ਚੈੱਕ ਕਰ ਲਿਓ। ਤੇ ਬੜਾ ਆਨੰਦ ਆਇਆ ਯਾਰ, ਬਹੁਤ ਗੱਲਾਂ ਬਾਤਾਂ। ਮਾਲਕ ਨੇ ਇੱਥੇ ਤੱਕ ਆਹ ਦਿਨ ਲੈਣ ਦੇ ਕਦੀ ਸੋਚਿਆ ਨਹੀਂ ਕਿ ਮੈਡਮ ਸਾਡੇ ਘਰ ਆਉਣਗੇ। ਇਹ ਮਾਲਕ ਦੇ ਰੰਗ ਆ ਸਾਰੇ। ਸੱਚੇ ਪਾਤਸ਼ਾਹ ਨੇ ਜ਼ੀਰੋ ਤੋਂ ਹੀਰੋ ਕਰਤਾ ਜੀ। ਇਹ ਉਹ ਗੁਰੂ ਗੋਬਿੰਦ ਸਿੰਘ ਦੀਆਂ ਕਰਾਮਾਤਾਂ ਸਾਰੀਆਂ। ਮੈਂ ਤੇ ਉਹ ਪਾਤਸ਼ਾਹ ਦੀਆਂ ਨਾ, ਕੀ ਕਹਿੰਦੇ ਹੁੰਦੇ ਆ, ਵਡਿਆਈਆਂ ਨੂੰ ਮੈਂ ਤੇ ਕਹਿੰਦਾ ਕਿ ਮਹਾਰਾਜ ਤੂੰ ਇੰਨਾ ਕੁਛ ਦਿਖਾ ਤਾ ਨਾ ਵੀ ਹੁਣ ਜ਼ਿੰਦਗੀ 'ਚ ਕੋਈ ਤਮੰਨਾ ਨਹੀਂ ਰਹਿ ਗਈ। ਸੋ ਸਾਰੇ ਘਰਦਿਆਂ ਦੇ ਵਿੱਚ ਬਹਿ ਕੇ ਇੰਟਰਵਿਊ ਹੋਈ। ਉਹ ਬਾਪੂ ਨੂੰ ਵੀ ਕਿੰਨਾ ਮਤਲਬ ਮਾਣ ਮਹਿਸੂਸ ਹੋਇਆ ਹੋਊਗਾ ਕਿ ਚੱਲ ਹੈ ਨਾ ਵੀ ਮੇਰਾ ਮੁੰਡਾ ਇਹ ਮਤਲਬ ਮੁਕਾਮ ਤੇ ਪਹੁੰਚ ਗਿਆ ਆ। ਸੋ ਇੱਜ਼ਤ ਜਿਹੜੀ ਆ ਨਾ, ਇੱਜ਼ਤ ਖੱਟਣੀ ਬੜੀ ਔਖੀ ਆ। ਸੋ ਸੋਸ਼ਲ ਮੀਡੀਆ ਵਲੌਗ ਤਾਂ ਸਾਰੇ ਪਾਉਂਦੇ ਆ, ਪਰ ਆਪਾਂ ਨੂੰ ਪਿਆਰ ਮਿਲਦਾ ਤੇ ਇੱਜ਼ਤ ਮਿਲਦੀ। ਸਭ ਤੋਂ ਵੱਡੀ ਇਹ ਗੱਲ ਲੱਗਦੀ ਆ ਮੈਨੂੰ ਕਿ ਇੰਨਾ ਪਿਆਰ ਕਰਦੇ ਆ ਲੋਕੀ, ਕਮੈਂਟ ਇੱਕ ਨਹੀਂ ਮਾੜਾ ਆਉਂਦਾ। ਸੋ ਕੋਈ ਚੰਗੀ ਚੀਜ਼ ਲੱਗੀ ਹੋਏਗੀ ਤਾਂ ਮੈਡਮ ਹੈ ਨਾ ਮਤਲਬ ਸਾਡਾ ਪਰਿਵਾਰਕ ਮਾਹੌਲ ਦੇਖਣ ਆਏ। ਤੇ ਤਾਂ ਹੀ ਮੈਂ ਕਹਿੰਦਾ ਨਾ, ਮੈਂ ਦਾਇਰੇ ਦੇ ਵਿੱਚ ਰਹਿ ਕੇ ਹੀ ਕੰਮ ਕਰਦਾ ਹੁੰਦਾ, ਜਿਹੜਾ ਵੀ ਕਰਦਾ ਹੁੰਦਾ। ਸੋ ਤੁਸੀਂ ਵੀ ਪਿਆਰ ਦਿਆ ਕਰੋ, ਲਾਈਕ ਕਮੈਂਟ ਖਿੱਚ ਕੇ ਰੱਖਿਆ ਕਰੋ। ਮੈਂ ਕਦੇ ਵੀ ਕੋਈ ਇੱਦਾਂ ਦੀ ਚੀਜ਼ ਨਹੀਂ ਪਾਊਂਗਾ ਜਿਹੜੀ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖ ਸਕੋ। ਸੋ ਇਹ ਵਲੌਗ ਤੁਹਾਡੇ ਮੂਹਰੇ ਪੇਸ਼ ਹੋ ਜਾਊਗਾ ਮੈਡਮ ਦਾ 2-4 ਦਿਨਾਂ 'ਚ, ਮੈਂ ਤੁਹਾਨੂੰ ਦੱਸ ਦੂੰਗਾ। ਤੇ ਆਹ ਵਲੌਗ ਤੁਸੀਂ ਦੇਖਿਓ, ਤੁਹਾਨੂੰ ਅਪਡੇਟ ਦੇ ਦਿੱਤੀ ਆ। ਮੈਡਮ ਕਮਿਆਨੀ ਸ਼ਰਮਾ ਆਏ ਸੀਗੇ ਤੇ ਬਹੁਤ ਵਧੀਆ ਐਂਕਰ ਨੇ। ਸੋ ਉਹ ਆਪਣੇ ਬੀਬੀ ਨਾਲ ਗੱਲਾਂ ਬਾਤਾਂ ਘਰ ਦੀਆਂ ਕਰਨ ਆਏ ਸੀਗੇ। ਮੰਮੀ ਨਾਲ ਮਨਪ੍ਰੀਤ ਵੀ ਇੱਥੇ ਸੀਗੀ, ਅੱਜ ਜਸਮਨ ਵੀ ਇੱਥੇ।
ਰੌਣਕ ਲੱਗੀ ਆ।
ਰੌਣਕ ਤੁਹਾਡੀ ਆ, ਉਹ ਰੌਣਕ ਤੁਹਾਨੂੰ ਖਿੱਚ ਕੇ ਲੈ ਕੇ ਆਈ।
ਤੁਹਾਡੇ ਨਾਲ ਹੀ ਆ, ਨਾਲ ਹੀ ਆ।
Public school.
Okay,
ਗੱਡੀ ਇੱਥੇ ਲੈਂਦੀ।
ਤੁਹਾਡੀ ਵੀ ਤੰਦਰੁਸਤ ਰਹੋ, ਖੁਸ਼ ਰਹੋ ਭਾਬੀ, ਤੁਸੀਂ ਆਪਣੇ ਐਨ ਡਿੰਪਲ ਨਾਲ ਹੱਸਦੇ ਰਹੋ, ਸੋਹਣੇ ਸੋਹਣੇ। ਠੀਕ ਹੈ, ਤੁਸੀਂ ਬਹੁਤ ਸੋਹਣੇ ਹੋ। Thank you. ਧਿਆਨ ਰੱਖਿਓ। ਅੱਛਾ, ਚੜ੍ਹਦੀ ਕਲਾ ਚ ਬਲੌਗ ਚ ਦੇਖੀ ਜਾਵਾਂਗੇ ਤੁਹਾਨੂੰ ਅਸੀਂ।
ਹਾਂਜੀ, ਧਿਆਨ।
ਆਹ ਸਾਡੀ ਬੇਟੀ ਹੈ ਕਿ ਧੀ ਸਾਨੂੰ ਰੱਬ ਨੇ ਦਿੱਤੀ ਹੈ। ਹਾਂ, ਇਹ
ਇਹ ਤਾਂ ਪਾਉਣਾ ਸਾਡਾ ਸ਼ੁਕਰ ਦਾ ਹੀ ਆ।
ਅੱਛਾ।
ਸੱਚਾ ਨੀਗਾ।
ਨਹੀਂ ਨਹੀਂ, ਮੈਂ ਕਿਹਾ ਹੀ ਨਹੀਂ।
ਗੱਲ ਸੁਣੋ, ਸਾਨੂੰ ਤੇ ਐ ਲੱਗਦਾ ਵੀ ਜਿਵੇਂ ਸਾਡੇ ਆਪਣੇ ਰਿਸ਼ਤੇਦਾਰ ਕੋਈ ਜਿੱਦਾਂ ਉਹ ਵੀ ਇੰਨਾ ਪਿਆਰ ਕਰਦੇ ਆ।
ਨਹੀਂ, ਮੈਨੂੰ ਸੱਚੀ ਮੈਨੂੰ ਵੀ ਮਹਿਸੂਸ ਹੋ ਰਿਹਾ ਕਿ।